ਅੱਜ ਐਸਕੇਐਮ ਦੇ ਸੱਦੇ ਤੇ ਪਿੰਡ ਸ਼ੇਰਗੜ੍ਹ ਅਤੇ ਪੁਰ ਹੀਰਿਆਂ ਦੇ ਕਿਸਾਨਾਂ ਦੀ ਅਤੇ ਆਲੇ ਦੁਆਲੇ ਦੇ ਹੋਰ ਪਿੰਡਾਂ ਦੇ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਇੱਕ ਮੀਟਿੰਗ ਪੁਰ ਹੀਰਾਂ ਵਿਖੇ ਗੁਰਦੁਆਰਾ ਜਾਹਰਾ ਜ਼ਹੂਰ ਵਿੱਚ ਹੋਈ, ਜਿਸ ਵਿੱਚ ਪੰਜਾਬ ਸਰਕਾਰ ਵੱਲੋਂ ਲਿਆਂਦੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ, ਜਿਹੜੀ ਕਿਸਾਨਾਂ ਦੇ ਹਿੱਤ ਦੇ ਵਿੱਚ ਬਿਲਕੁਲ ਨਹੀਂ ਹੈਗੀ, ਇੱਕ ਕਿਸਮ ਨਾਲ ਇਹ ਲੁੱਟ ਕੀਤੀ ਜਾ ਰਹੀ ਹੈ ਕਿਸਾਨਾਂ ਦੀ, ਉਹਦੇ ਖਿਲਾਫ ਮੰਨ ਲਓ ਪ੍ਰੋਗਰਾਮ ਬਣਾਇਆ ਗਿਆ ਕਿ 30 ਤਰੀਕ ਨੂੰ ਸਾਰੇ ਪੰਜਾਬ 'ਚ ਜਿਹੜਾ ਐਸਕੇਐਮ ਵੱਲੋਂ ਸੱਦਾ ਦਿੱਤਾ ਗਿਆ, ਉਹਨੂੰ ਲਾਗੂ ਕਰਨ ਵਾਸਤੇ ਪੁਰ ਹੀਰਾਂ ਬਾਈਪਾਸ ਤੇ 10:30 ਵਜੇ ਟਰੈਕਟਰ ਇਕੱਠੇ ਹੋਣਗੇ। ਉਸ ਤੋਂ ਬਾਅਦ ਉਹ ਸਾਰੇ ਟਰੈਕਟਰ ਮਾਰਚ ਕਰਦੇ ਹੋਏ ਗੌਰਮੈਂਟ ਕਾਲਜ ਚੌਂਕ ਪਹੁੰਚਣਗੇ। ਉੱਥੋਂ ਪੁਰਾਣੀਆਂ ਕਚਹਿਰੀਆਂ ਅਤੇ ਮਿੰਨੀ ਸੈਕਟਰੀਏਟ ਹੁੰਦੇ ਹੋਏ ਸ਼ੇਰਗੜ੍ਹ ਬਾਈਪਾਸ, ਸ਼ੇਰਗੜ੍ਹ ਪਿੰਡ ਤੱਕ ਉਹ ਮਾਰਚ ਕੀਤਾ ਜਾਊਗਾ। ਇਹ ਜਿਹੜਾ ਮਾਰਚ ਆ, ਇਹ ਐਸਕੇਐਮ ਦੇ ਸੱਦੇ ਵੱਲੋਂ ਸੀ ਤੇ ਉਹਨਾਂ ਪਿੰਡਾਂ ਦਾ, ਜਿਹੜੇ ਅਫੈਕਟਡ ਪਿੰਡ ਆ, ਉਹਨਾਂ ਦੇ ਕਿਸਾਨਾਂ ਨੂੰ ਅਸੀਂ ਜਾਗਰੂਕ ਕਰਨ ਵਾਸਤੇ ਤੇ ਲੋਕਾਂ ਨੂੰ ਦੱਸਣ ਵਾਸਤੇ ਇਹ ਕੀਤਾ ਜਾ ਰਿਹਾ। ਇਸ ਤੋਂ ਬਾਅਦ 24 ਅਗਸਤ ਨੂੰ ਇੱਕ ਵੱਡੀ ਰੈਲੀ ਪੰਜਾਬ ਦੀ ਮੁੱਲਾਂਪੁਰ ਦਾਖੇ ਵਿਖੇ ਕੀਤੀ ਜਾ ਰਹੀ ਆ, ਇਸੇ ਪਾਲਿਸੀ ਤੇ, ਤੇ ਜ਼ਮੀਨ ਅਕਵਾਇਰ ਕਰਨ ਵਾਲੇ ਤੇ ਜਿਹੜੀ ਮਤਲਬ ਪਾਣੀਆਂ ਦਾ ਮਸਲਾ ਆ, ਜਿਹੜਾ ਪਾਣੀ ਹਰਿਆਣੇ ਨੂੰ ਦਿੱਤਾ ਜਾ ਰਿਹਾ, ਪਾਣੀਆਂ ਦੀ ਲੁੱਟ ਕੀਤੀ ਜਾ ਰਹੀ, ਉਹਦੇ ਖਿਲਾਫ ਤੇ ਹੋਰ ਮੰਗਾਂ ਦੇ ਖਿਲਾਫ ਉਹ ਰੈਲੀ ਉੱਥੇ ਕੀਤੀ ਜਾ ਰਹੀ।
ਸੰਘਾ ਸਾਹਿਬ, ਮਾਨ ਸਰਕਾਰ ਕਹਿੰਦੀ ਆ ਤੇ ਉਹਦੇ ਨੁਮਾਇੰਦੇ ਵੀ ਕਹਿੰਦੇ ਆ ਕਿ ਕਿਸਾਨਾਂ ਦੇ ਹਿੱਤ 'ਚੋਂ ਆ ਰਹੇ।
ਇਹ ਬਿਲਕੁਲ ਝੂਠ ਆ। ਜੇ ਮਾਨ ਹੁਣੀ ਇਹ ਕਹਿੰਦੇ ਆ ਕਿ ਹਿੱਤ 'ਚ ਆ, ਉਹਦੇ ਵਿੱਚ ਲੋਕਾਂ ਨੂੰ ਕੁਝ ਨਹੀਂ ਦੱਸ ਰਹੇ ਕਿ ਇੱਕ ਕਿੱਲੇ ਦੇ ਵਿੱਚ ਸਿਰਫ 1250 ਗਜ ਜ਼ਮੀਨ ਦੇਣੀ ਆ ਤੇ ਜੇ ਉਹਦੀ ਡਿਵੈਲਪਮੈਂਟ ਕਰਨ ਵਾਸਤੇ 1 ਏਕੜ ਦਾ 1 ਕਰੋੜ ਰੁਪਈਆ ਉਸ ਕਿਸਾਨ ਤੋਂ ਲਿਆ ਜਾਊਗਾ। ਇਹ ਝੂਠ ਬੋਲ ਰਹੇ ਆ। ਇਹ ਗੱਲਾਂ ਜਿਹੜੀਆਂ ਸੱਚਾਈ ਆ, ਉਹ ਬਿਲਕੁਲ ਨਹੀਂ ਦੱਸ ਰਹੇ।
ਸੰਘਾ ਸਾਹਿਬ, ਕਿਸਾਨ ਹਮੇਸ਼ਾ ਸੰਘਰਸ਼ ਕਰਦੇ ਆਏ ਆ, ਕਦੀ ਸੈਂਟਰ ਦੇ ਖਿਲਾਫ, ਕਦੀ ਸਟੇਟ ਦੇ ਖਿਲਾਫ। ਤੇ ਅਗਲਾ ਕੀ ਹੁਣ ਆਪਣਾ ਜਿਹੜਾ ਆਪਣਾ ਕੱਢਣਾ ਹੀ ਆ, ਉਧਰੋਂ ਰੋਸ ਮਾਰਚ ਦਾ ਕੱਢਣਾ ਹੀ ਆ, ਉਸ ਤੋਂ ਬਾਅਦ ਦਾ ਕੋਈ ਪ੍ਰੋਗਰਾਮ?
ਉਹ ਤੋਂ ਬਾਅਦ ਅਸੀਂ 24 ਦਾ ਪ੍ਰੋਗਰਾਮ ਦਿੱਤਾ ਅਤੇ ਬਾਕੀ ਕਿਸਾਨ ਜਥੇਬੰਦੀਆਂ, ਜਿਹੜਾ sayukatkisanmorcha ਜਾਂ ਹੋਰ ਆਰਗੇਨਾਈਜੇਸ਼ਨਾਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਤੋਂ ਬਾਹਰ ਆ, ਉਹਨਾਂ ਨੂੰ ਨਾਲ ਲੈ ਕੇ ਅਗਲਾ ਪ੍ਰੋਗਰਾਮ ਬਣਾਇਆ ਜਾਊ। ਇਹ ਸੰਘਰਸ਼ ਉਹੋ ਜਿਹਾ ਹੀ ਹੋਊਗਾ ਜਿਹੋ ਜਿਹਾ ਦਿੱਲੀ ਇਹ ਮੋਰਚੇ ਦੇ ਉੱਤੇ ਕੀਤਾ ਗਿਆ ਸੀਗਾ 19-20 ਦੇ ਵਿੱਚ, ਕਿਉਂਕਿ ਇਹ ਬਹੁਤ ਵੱਡਾ ਮਸਲਾ। ਅੱਜ ਜਿਹੜੀਆਂ ਸੜਕਾਂ ਬਣ ਰਹੀਆਂ, ਇਹ ਲੋਕਾਂ ਦੀਆਂ ਸਹੂਲਤਾਂ ਖਾਤਰ ਨਹੀਂ ਬਣ ਰਹੀਆਂ। ਇਹ ਸਿਰਫ ਕਾਰਪੋਰੇਟਾਂ ਦਾ ਜਿਹੜਾ ਮਾਲ ਵਾ, ਸਿੱਧਾ ਯੂਰਪ ਤੱਕ ਤੇ ਦੂਜੇ ਦੇਸ਼ਾਂ ਨੂੰ ਪਹੁੰਚਾਉਣ ਵਾਸਤੇ ਇਹ ਸਾਰਾ ਕੁਝ ਹੋ ਰਿਹਾ। ਉਹਦੇ ਲਈ ਇਹਨੂੰ ਡਿਵੈਲਪਮੈਂਟ ਕਹਿੰਦੇ ਆ, ਪਰ ਸਾਨੂੰ ਇਹੋ ਜਿਹੀ ਡਿਵੈਲਪਮੈਂਟ ਦੀ ਲੋੜ ਨਹੀਂ ਕੋਈ।
ਮਾਨ ਸਰਕਾਰ ਨੂੰ ਕੋਈ ਤੁਸੀਂ ਸੰਦੇਸ਼ ਦੇਣਾ ਚਾਹੋ ਜਾਂ ਸੁਨੇਹਾ?
ਮਾਨ ਸਰਕਾਰ ਨੂੰ ਅਸੀਂ ਇਹ ਕਹਿੰਦੇ ਆ, ਤੂੰ ਪੰਜਾਬ ਦਾ ਪੁੱਤ ਆ, ਤੂੰ ਦਿੱਲੀ ਵਾਲਿਆਂ ਦੇ ਕਹੇ ਲਾ ਕੇ ਇਹ ਪਾਲਿਸੀ ਨੂੰ ਲਾਗੂ ਕਰ ਰਿਹਾ, ਤੈਨੂੰ ਇਸ ਪਾਲਿਸੀ ਬਾਰੇ ਪਤਾ ਵੀ ਨਹੀਂ। ਤੇਰੀ ਇੰਟਰਵਿਊ ਦੇਖੀ ਸੀ ਤੇ ਤੈਨੂੰ ਉਹ ਪੜ੍ਹਨਾ ਵੀ ਨਹੀਂ ਆਇਆ ਜੋ ਪਾਲਿਸੀ ਦੇ ਵਿੱਚ ਲਿਖਿਆ। ਤੂੰ ਆਪਣੇ ਮੰਤਰੀ ਨੂੰ ਦੇ ਦਿੱਤੀ, ਮੰਤਰੀ ਨੂੰ ਨਹੀਂ ਪਤਾ ਲੱਗਾ, ਉਹਨੇ ਅੱਗੇ ਸੈਕਟਰੀ ਨੂੰ ਦੇ ਦਿੱਤੀ। ਇਹੋ ਜਿਹਾ ਤੁਹਾਨੂੰ ਪਤਾ ਤੁਸੀਂ ਝੂਠ ਬੋਲ ਰਹੇ ਆ, ਤੁਹਾਡੇ ਵਰਕਰ ਝੂਠ ਬੋਲ ਰਹੇ ਆ। ਤੇ ਇਹ ਕਰੋ ਕਿ ਤੁਸੀਂ ਪਹਿਲਾਂ ਆਪਣੀਆਂ ਜ਼ਮੀਨਾਂ ਜਿਹੜੀਆਂ ਉਹ ਗਵਰਨਮੈਂਟ ਨੂੰ ਦੇ ਦਿਓ ਤੇ ਫਿਰ ਕਿਸਾਨਾਂ ਤੋਂ ਜ਼ਮੀਨਾਂ ਮੰਗੋ।